ਜੀ ਜੀ ਥੱਲੇ ਬੈਠੇ ਆ ਸਾਨੂੰ ਦੇ ਕੋਈ ਸਮਝ ਨਹੀਂ ਲੱਗੀ ਕੋਈ ਕੀ ਬਣ ਗਿਆ ਥਾ ਉੱਤੇ ਤੇ ਦੁਨੀਆ ਆਣ ਕੇ ਦੇ ਮੁੰਡਿਆਂ ਨੇ ਆਣ ਕੇ ਤੇ ਫਟਾਫਟ ਤੇ ਬ ਉਹਨਾਂ ਨੂੰ ਉਹਨਾਂ ਵਿਚਾਰਿਆਂ ਬਹੁਤ ਥੋੜਾ ਨਿਵੇਟਰ ਨੇ ਬਹੁਤ ਨੁਕਸਾਨ ਕਰਨਾ ਹੀ ਸਾਦਾ ਤੇ ਉਹ ਨਿਵੇਟਰ ਉਹਨਾਂ ਬਚਾ ਕੇ ਬਚਾ ਲਿਆ ਤੇ ਅੱਗ ਮੱਚ ਗਈ ਥੱਲੇ ਉੱਤੇ 3 ਮੀਟਰ ਇੱਕ ਸਾਈਡ ਤੇ ਹੀ ਉਹਨਾਂ ਕਿਹਾ ਮਤਲਬ ਖੇਚ ਲਿਆ ਪਤਾ ਲੱਗਾ ਕਿ ਕਿਤਨਾ ਅੱਗ ਲੱਗੀ ਪਤਾ ਹੀ ਨਹੀਂ ਲੱਗਾ ਜੀ ਕਿਤਨਾ ਅੱਗ ਲੱਗੀ ਆ ਇਹਨਾਂ ਨੂੰ ਲੋਕਾਂ ਨੇ ਦੱਸਿਆ ਜੀ ਕਿ ਇਹ ਕਿੰਨੇ ਕਿਹੜੇ ਲੋਕਾਂ ਨੇ ਗਵਾਂਡ ਵਾਲਿਆਂ ਆ ਆ ਗਵਾਂਡੋਂ ਆਉਂਦੇ ਹੀ ਬੱਕੜੀਆਂ ਤੋਂ ਗਲੀ ਚੋਂ ਧੂਆ ਨਿਕਲਿਆ ਨਾ ਜੀ ਆਂਦੀ ਆ ਬੱਬੂਏ ਰਾਹ ਉਤੋਂ ਦੀ ਧੂਆ ਬੱਬੂਏ ਰਾਹ ਨਿਕਲਿਆ ਤੇ ਲੋਕੀ ਕਹਿੰਦੇ ਵੀ ਉੱਤੇ ਤੇ ਅੱਗ ਟਾਡੇ ਲੱਗੀ ਆ ਇਹਨੇ ਅਹੀਂ ਸੋਚਿਆ ਵੀ ਨਹੀਂ ਨਹੀਂ ਉਦਾਂ ਹੀ ਕਿਸੇ ਨੇ ਉਹ ਨਾ ਲੀੜੇ ਲਾਰੇ ਕੋ ਸਾੜੇ ਬਣਿਆ ਤੇ ਉਹ ਪਤਾ ਲੱਗਾ ਤੇ ਉਦੋਂ ਫਿਰ ਦੇਤਰੇ ਦੀ ਮੁੰਡੇ ਆ ਗਏ ਭੱਜ ਕੇ ਨੱਠੇ ਨੱਠੇ ਉਹ ਸਭ ਉਹਨਾਂ ਨਾਲ ਨਹੀਂ ਦੇ ਨਿਵੇਟਰ ਦਾ ਨੁਕਸਾਨ ਬੜਾ ਕਰਨਾ ਸੀ ਵੀ ਉਹਨੇ ਬਤੀ ਨੇ ਕਿੰਨਾ ਕੁ ਨੁਕਸਾਨ ਆਇਆ ਸਾਡਾ ਬਹੁਤ ਨੁਕਸਾਨ ਹੋ ਗਿਆ ਸਾਰਾ ਸਮਾਨ ਕੋ ਬਚਿਆ ਨਹੀਂ ਸਾਡਾ ਜੀ ਕੁੜੀ ਦਾ ਦਾਜ ਹੀ ਪੱਖੇ ਹੀ ਦੋ ਉਹ ਸਵਾ ਹੀ ਹੋ ਗਏ ਸਾਰੇ ਨਵੇਂ ਪਕੇ ਹਾਂ ਮੰਗ ਹੈ ਇਹੋ ਹੀ ਕਹਿੰਦੇ ਆ ਜੀ ਸਰਕਾਰ ਸਾਡੀ ਕੋ ਮਦਦ ਕਰ ਦੇ ਚਲੋ ਇਹ ਮੈਂ ਇੱਥੇ ਬਾਹਰ ਬੈਠੀ ਆ ਤੇ ਅਕਾ ਕਾ ਕ ਨੀਗਾ ਜੇ ਕਹਿੰਦਾ ਨਾਨੀ ਮੈਨੂੰ ਚਾਹ ਬਣਾ ਦੇ ਤੇ ਮੈਂ ਨਾ ਇਹ ਕਹਿੰਦਾ ਇੱਥੇ ਕੁਝ ਸਮਾਨ ਹੀ ਦੰਦਾ ਨਾਨੀ ਮੈਂ ਕੋਠੇ ਤੇ ਰੱਖਾਂਵਾਂ ਤੇ ਇਹ ਰੱਖਣ ਆਇਆ ਤੇ ਉਧਰੋਂ ਆਜੋ ਓਟੀਆਂ ਹੱਡੀਆਂ ਆਵਾਜ਼ਾਂ ਮਾਰੀਆਂ ਚਾਹ ਆ ਕਿੱਧਰ ਅੱਗ ਲੱਗੀ ਕਿੱਧਰ ਅੱਗ ਲੱਗੀ ਹਾਏ ਮੈਂ ਹਾਏ ਆ ਮੇਰਾ ਤਾਂ ਮੁੰਡਾ ਉੱਤੇ ਆ ਮੈਂ ਭੱਜੀ ਆਈ ਦਵਾ ਦਾ ਲੋਕਾਂ ਨੂੰ ਮੈਂ ਭੱਜੀ ਫੇਰ ਥੱਲੇ ਗਈ ਹਾਏ ਮੇਰੇ ਅੰਦਰ ਇਨਵਰਟਰ ਲੱਗਾ ਜੇ ਮੇਰੇ ਬਚਾ ਲੋ ਮੈਂ ਮੇਰੇ ਅੰਦਰ ਅੱਗ ਸਾਰੇ ਲੱਗ ਗਈ ਜੇ ਮੈਂ ਲੋਕਾਂ ਨੂੰ ਦਵਾ ਦਾ ਆਵਾਜ਼ਾਂ ਮਾਰੀਆਂ ਲੋਕੀ ਆਣ ਕੇ ਦਵਾ ਦਾ ਮੁੰਡਿਆਂ ਵਿਚਾਰੇ ਨੇ ਆਣ ਕੇ ਪਾਣੀ ਮਾਰ ਮਾਰ ਕੇ ਅੱਗ ਬੁਝਾਈ ਸਾਰੇ ਅੰਦਰ ਦੀਆਂ ਪੇਟੀਆਂ ਪੁੱਟੀਆਂ ਬਾਹਰ ਕੱਢੀਆਂ ਸਾਰਾ ਬਿਸਤਰੇ ਸੜ ਗਏ ਸਾਰੇ ਕੱਪੜੇ ਸਾਰਾ ਕੁਛ ਤਬਾਹ ਹੋ ਗਿਆ ਭਾਜੀ ਕਿੰਨਾ ਕੁ ਈ ਸਮਾਨ ਸਮਾਨਾ ਬਹੁਤ ਬੜਾ ਹੀ ਆ ਜੀ ਕੋ ਕੱਪੜੇ ਕੱਪੜੇ ਸਾਰੇ ਦਾਜ ਵੀ ਹੀ ਸਾਰਾ ਸਾਡੇ ਬੱਚਿਆਂ ਦੇ ਕੱਪੜੇ ਹੀ ਨਵੇਂ ਲਿਆ ਲਿਆ ਕੇ ਸਾਰੇ ਮੈਂ ਤਹਿਵਾਂ ਲਿਆ ਹੀ ਉੱਥੇ ਹੀ ਸਾਰੇ ਭੁਜਕੇ ਵਿੱਚੇ ਦਾਜ ਵਾਲੇ ਟੀਕਾ ਗੁੱਡੀ ਦਾ ਬਣਾਇਆ ਸੀ ਗੁੱਡੀ ਦਾ ਹੀ ਦਾਜ ਦੇ ਇਥੇ ਫਾਂ ਗਿਆ ਉਹ ਕੁੜੀ ਦਾ ਤਾਂ ਇਥੇ ਪਿਆ ਬਿਸਤਰੇ ਪੁੱਤਰੇ ਸਾਰੇ ਬਿਆਦਵਾ ਚਾਹ ਤਾਂ ਕਪੜੇ ਪਏ ਕੁੜੀ ਦੇ ਤੇ ਬਿਸਤਰੇ ਪਏ ਭਰਾਏ ਹੀ ਤੇ ਉਹ ਵੇਖੋ ਸਾਰੇ ਉਹ ਸਾਰੇ ਸੜ ਗਏ ਜੀ ਰਿਕੋੜਾ ਲੈ ਕੇ ਥੋੜੇ ਦਿਨ ਮੁੰਡੇ ਨੇ ਲਿਆਂਦਾ ਵੀ ਭੋਜੀਗਾ ਜਵਾਈ ਦੇ ਕਪੜੇ ਹੀ ਬੈਗ ਭਰ ਭਰ ਰੱਖੇ ਉਹ ਵੀ ਪਤਾ ਹੀ ਨਹੀਂ ਲੱਗਾ ਸਾਰੇ ਅੱਗ ਲੱਗ ਗਈ ਭੋਜੀ ਗਏ ਕਪੜੇ ਸਾਰੇ ਪੇਟੀ ਵੀ ਸੜ ਗਏ ਪੇਟੀ ਵਿੱਚ ਬਾਹਰ ਰੱਖੇ بڑے ਕਪੜੇ ਉਹ ਤੇ ਤੋੜਿਆਂ ਚ ਪਾਪਾ ਕਿਹਾ ਚਾ ਆਵੇ ਦਰੀਆਂ ਦਰੀਆਂ ਹੀ ਉਹ ਸਾਡੀਆਂ ਚੱਚੀਆਂ ਹੀ ਬਣਾਈਆਂ ਉਹ ਵੀ ਭੱਜ ਭੱਜ ਗਏ ਸਾਰੇ ਕੁਝ